ਤੁਸੀਂ ਦੇਖ ਰਹੇ ਹੋ hoshiarpur news ਤੇ ਮੈਂ ਹਾਂ aniket sharma. ਸੋ ਇਸ ਵਕਤ ਦੀ ਖਬਰ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਹੁਸ਼ਿਆਰਪੁਰ ਦੇ ਭੂੰਗਰਨੀ ਵਿੱਚ ਰਹਿਣ ਵਾਲੇ ਇੱਕ 85 ਸਾਲਾ ਬਜ਼ੁਰਗ ਜੋ ਕਿ ਉਹ ਘਰੋਂ ਲਾਪਤਾ ਹੋਏ ਨੇ, ਤਾਂ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਜਿਹੜੇ ਕਿ ਉਹ ਸਾਡੇ ਨਾਲ ਮੌਜੂਦ ਨੇ। ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕੀ ਗੱਲਬਾਤ ਹੋਈ ਹੈ ਤੇ ਕਦੋਂ ਦੀ ਜਿਹੜੀ ਕਿ ਇਹ ਗੱਲਬਾਤ ਹੈ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਸਤਨਾਮ ਸਿੰਘ।
ਇਹ ਸਰ ਕੀ ਗੱਲਬਾਤ ਹੋਈ ਹੈ, ਕਦੋਂ ਲਾਪਤਾ ਹੋਏ ਸੀ, ਕਿਹੜੀ ਤਰੀਕ ਨੂੰ ਤੇ ਕੀ ਨਾਮ ਹੈ ਜੀ ਉਹਨਾਂ ਦਾ?
ਇਹ 10 ਤਰੀਕ ਐਤਵਾਰ ਤੇ 10 ਕੁ ਵਜੇ ਹੀ ਇਹ ਘਰੋਂ ਰੋਟੀ ਪਾਣੀ ਖਾ ਕੇ ਤੇ ਜਿੱਦਾਂ ਰੋਜ਼ ਦੀ ਤਰ੍ਹਾਂ ਬਾਹਰ ਨਿਕਲਦੇ ਰਹਿੰਦੇ ਆ, ਤੇ ਫਿਰ ਮੁੜ ਕੇ ਜਿੱਦਾਂ ਆਮ ਉਹ ਫੋਨ ਵੀ ਘਰ ਛੱਡ ਗਏ ਤੇ ਬਟੂਆ ਵੀ ਘਰ ਛੱਡ ਗਏ। ਤੇ ਉਹ ਘਰ ਮਾਤਾ ਸਿਆਣੀ ਆ ਤੇ ਉਹਨਾਂ ਨੂੰ ਉਹ ਨਹੀਂ ਪਤਾ ਲੱਗਾ, ਚੱਲ ਵੀ ਅੱਗੇ ਵੀ ਰੋਜ਼ ਜਾਂਦੇ ਹੀ ਆ, ਆ ਜੂਗੇ। ਤੇ ਉਹ ਇਸ ਚੱਕਰ ਦੇ ਵਿੱਚ ਉਹ ਉਹਨਾਂ ਨੂੰ ਜਾਣੀ ਕਿ ਫਿਰ ਉਹਨਾਂ ਨੂੰ ਹੁਣ ਸਿਆਣੀ ਨੇ ਕੀ ਕਰਨਾ ਸੀਗਾ। ਤੇ ਉਹਨਾਂ ਨੇ ਫਿਰ ਇਹ ਜਿਹੜੇ ਅਸੀਂ 4 ਕੁ ਵਜੇ ਫੋਨ ਕੀਤਾ ਤੇ ਫਿਰ ਉਹਨਾਂ ਨੇ ਚੱਕਿਆ ਤੇ ਕਿਹਾ, ਮੈਂ ਕਿਹਾ ਵੀ ਭਾਪੇ ਦਾ ਫੋਨ ਹੈ, ਪਾਪਾ ਕਿੱਥੇ ਆ? ਤੇ ਉਹ ਕਹਿੰਦੇ ਜੀ ਪਾਪਾ ਉਹ ਤਾਂ ਲੈ, ਮੈਂ ਕਿਹਾ ਜੀ ਫੋਨ ਵੀ ਘਰ ਛੱਡ ਗਿਆ ਤੇ ਬਟੂਆ ਵੀ ਘਰ ਛੱਡ ਗਿਆ, ਤੇ ਉਹ 10 ਕੁ ਵਜੇ ਦੇ ਚਲ ਗਏ ਉਹ ਆ ਤੇ ਮੁੜ ਕੇ ਆਏ ਨਹੀਂ, ਮੈਂ ਉਹਨਾਂ ਨੂੰ ਦੇਖਦੀ ਪਈ ਹਾਂ। ਫਿਰ ਉਸ ਤੋਂ ਬਾਅਦ ਅਸੀਂ ਭਾਲ ਕਰਨੀ ਸ਼ੁਰੂ ਕਰਤੀ।
ਸਰ ਪਹਿਲਾਂ ਵੀ ਹੋਇਆ ਕਦੀ ਕੋਈ ਇੱਦਾਂ ਗਏ ਨੇ ਜਾਂ ਘਰੇ ਕੋਈ ਗੱਲਬਾਤ ਤਾਂ ਨਹੀਂ ਹੋਈ ਸੀ?
ਨਹੀਂ, ਉਹ ਦੋਏ ਮੀਆਂ ਬੀਬੀ ਸਿਆਣੇ ਹੈਗੇ ਆ, ਘਰੇ ਰਹਿੰਦੇ ਆ, ਕਿਸੇ ਚੀਜ਼ ਦੀ ਕੋਈ ਤੰਗੀ ਨਹੀਂ ਹੈਗੀ। ਤੇ ਦਿਮਾਗ ਤੋਂ ਵੀ ਬਿਲਕੁਲ ਸਹੀ ਆ, ਸਰੀਰ ਤੋਂ ਉਮਰ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਡਾਊਨ ਜ਼ਰੂਰ ਆ। ਤੇ ਹੁਸ਼ਿਆਰਪੁਰ ਨੂੰ ਵੀ ਜਾਂ ਅੱਖਾਂ ਦਿਖਾਉਣ ਤੇ ਜਾਂ ਇਹਦੇ ਦੰਦ ਦਿਖਾਉਣ, ਇੰਨੇ ਕੰਮ ਵਾਸਤੇ ਆਉਂਦੇ ਹੁੰਦੇ ਸੀਗੇ।
ਆਉਂਦੇ ਕਿੱਦਾਂ ਸੀਗੇ ਸਰ ਉਹ?
ਉਹ ਸਾਡੇ ਕੋਲੇ ਹੀ ਬੱਸ ਖੜ੍ਹਦੀ ਆ, ਸਵੇਰ ਨੂੰ 7:30 7:45 ਵਜੇ ਤੁਰਦੀ ਆ, ਤੇ ਉਹਨਾਂ ਨੇ ਘਰੋਂ ਬਹਿ ਜਾਣਾ ਤੇ ਇੱਥੇ ਬੱਸ ਅੱਡੇ ਆ ਕੇ ਉਤਰਨਾ, ਤੇ ਇੱਥੋਂ ਵੀ ਆਟੋ ਕਰਕੇ ਉਹਨਾਂ ਨੇ ਜਿੱਥੇ ਵੀ ਜਾਣਾ ਉੱਥੇ ਚੱਲ ਜਾਣਾ, ਤੇ ਮੁੜ ਕੇ ਜਿਹੜੇ ਬੱਸ ਦਾ ਟਾਈਮ ਹੈ ਤਦ ਤੱਕ ਪਹੁੰਚ ਜਾਂਦੇ ਆ, ਤੇ ਮੁੜ ਕੇ ਫਿਰ ਉਹ ਬੱਸੇ ਬਹਿ ਕੇ ਘਰ ਚਲੇ ਜਾਂਦੇ ਹੈਗੇ।
ਸਰ police ਕੰਪਲੇਂਟ ਤੁਹਾਡੇ ਵੱਲੋਂ ਕੀਤੀ ਗਈ ਹੈ ਇਸ ਰਿਗਾਰਡਿੰਗ?
ਹਾਂਜੀ, police ਕੀਤੀ ਉਹ ਆ, police ਰਿਪੋਰਟ ਕੀਤੀ ਉਹ ਆ, ਥਾਣਾ ਮੇਟੀ ਵਾਲੀ, ਥਾਣਾ ਮੇਟੀ ਵਾਲਾ ਪੈਂਦਾ।
ਕਿਹੜੇ ਥਾਂ? police ਫਿਲਹਾਲ police ਵੱਲੋਂ ਭਾਲ ਜਿਹੜੀ ਕਿ ਸ਼ੁਰੂ ਕਰ ਦਿੱਤੀ ਗਈ ਹੈ, ਕਿਸ ਤਰ੍ਹਾਂ ਦੇ ਨਾਲ ਕਾਰਵਾਈ ਚੱਲ ਰਹੀ ਹੈ?
police ਵੱਲੋਂ ਕੋਈ ਕਾਰਵਾਈ ਨਹੀਂ ਹੋ ਰਹੀ ਤੇ ਅਸੀਂ ਆਪਣੇ ਵੱਲੋਂ ਹੀ ਕਾਰਵਾਈ ਕਰ ਰਹੇ ਹਾਂ।
ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ ਤੁਹਾਡਾ?
ਕੁਲਦੀਪ ਕੌਰ।
ਜਿਹੜੇ ਲਾਪਤਾ ਹੋਏ ਨੇ ਵਿਅਕਤੀ, ਉਹ ਕੀ ਲੱਗਦੇ ਨੇ ਜੀ ਤੁਹਾਡੇ?
ਮੇਰੇ ਪਿਤਾ ਜੀ ਆ।
ਇਹ ਮਾਤਾ ਜੀ ਕਦੋਂ ਲਾਪਤਾ ਹੋਏ ਨੇ ਉਹ ਘਰੋਂ ਤੇ ਕਦੋਂ ਜਾਂਦੇ ਨੇ?
ਉਹ 10 ਤਰੀਕ ਨੂੰ ਤਕਰੀਬਨ 10 ਕੁ ਵਜੇ ਘਰੋਂ ਗਏ ਆ, ਉਸ ਤੋਂ ਬਾਅਦ ਘਰ ਨਹੀਂ ਵਾਪਸ ਆਏ। ਫਿਰ ਅਸੀਂ ਉਹਨਾਂ ਦੀ ਭਾਲ ਸ਼ੁਰੂ ਕਰ ਦਿੱਤੀ, ਉਹਨਾਂ ਦਾ ਕੋਈ ਸੁਰਾਗ ਨਹੀਂ ਮਿਲਿਆ।
ਤੇ ਹੁਣ ਮਾਤਾ ਜੀ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ, police ਪ੍ਰਸ਼ਾਸਨ ਤੋਂ?
ਅਸੀਂ ਇਹ ਕਹਿੰਦੇ ਹਾਂ ਵੀ ਸਾਡੇ ਬਾਪ ਨੂੰ ਲੱਭਿਆ ਜਾਵੇ ਛੇਤੀ ਤੋਂ ਛੇਤੀ, ਜਿੱਥੇ ਵੀ ਹੈਗੇ ਆ, ਸਾਡੇ ਘਰ ਪਹੁੰਚਾਇਆ ਜਾਵੇ ਉਹਨਾਂ ਨੂੰ। ਅਸੀਂ ਇਹੀ ਮੰਗ ਕਰਦੇ ਹਾਂ।
ਸੋ ਇਹ ਪਰਿਵਾਰਕ ਮੈਂਬਰ ਮੌਜੂਦ ਸੀਗੇ ਬਜ਼ੁਰਗ ਵਿਅਕਤੀ ਦੇ, ਜੋ ਕਿ ਘਰ ਤੋਂ ਲਾਪਤਾ ਹੋਏ ਨੇ। ਸੋ ਅਸੀਂ ਵੀ ਕਹਿਣਾ ਚਾਹਾਂਗੇ ਇਸ video ਨੂੰ ਵੱਧ ਤੋਂ ਵੱਧ share ਕੀਤਾ ਜਾਵੇ ਤਾਂ ਜੋ ਜਿਹੜੇ ਕਿ ਇਹ ਵਿਅਕਤੀ ਨੇ ਉਹ ਕਿਸੇ ਨੂੰ ਮਿਲ ਸਕਣ ਤੇ ਆਪਣੇ ਪਰਿਵਾਰਕ ਮੈਂਬਰ ਨੇ ਜਿਹੜੇ ਕਿ ਉਹਨਾਂ ਤੱਕ ਪਹੁੰਚ ਸਕਣ।
Inspiring innovation, GNA University. Inspiring.